ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ ਜੀ, ਅੱਜ ਮੈਂ ਇੱਕ ਹੋਰ ਸਵੈਟਰ ਦਿਖਾਉਂਦੀ ਹਾਂ ਤੁਹਾਨੂੰ। ਇਹ ਸਵੈਟਰ ਕੋਟੀਆਂ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਦੀ ਹਾਂ ਵੀ ਤੁਹਾਡੇ ਵੀ ਜਿਹੜੀ ਉੱਨ ਥੋੜ੍ਹੀ ਥੋੜ੍ਹੀ ਬਚਦੀ ਪਈ ਹੈ, ਤੁਹਾਡੇ ਕੰਮ ਆ ਜਾਵੇ, ਕਿਉਂਕਿ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਛੋਟੇ ਛੋਟੇ ਗੋਲੇ ਬਚਦੇ ਆ, ਇਹਨਾਂ ਦਾ ਆਪਾਂ ਤੋਂ ਕੁਛ ਨਹੀਂ ਬਣਾਇਆ ਜਾਂਦਾ, ਪਰ ਆਪਾਂ ਬਹੁਤ ਵਧੀਆ ਵਧੀਆ ਚੀਜ਼ਾਂ ਬਣਾ ਸਕਦੇ ਹਾਂ। ਆਹ ਦੇਖੋ ਜੀ, ਆਹ ਕਈ ਰੰਗਾਂ ਤੋਂ ਸਵੈਟਰ ਬਣਾਇਆ ਹੋਇਆ, ਡਿਜ਼ਾਈਨਰ ਇਹਦਾ ਆਪਾਂ ਨੇ ਬਾਰਡਰ ਬਣਾਇਆ ਹੋਇਆ। ਕੁੰਡੇ ਆਪਾਂ ਨੇ ਇਹਦੇ ਸਿੱਧੇ ਹੀ ਪਾਏ ਹੋਏ ਜਿਵੇਂ ਆਪਾਂ ਆਮ ਪਾਉਂਦੇ ਹਾਂ। ਡਿਜ਼ਾਈਨਰ ਬਾਰਡਰ ਬਣਾ ਕੇ ਉੱਪਰ ਆਪਾਂ ਨੇ ਇਹ ਉੱਨ ਆਪਣੇ ਕੋਲ ਬਚਦੀ ਤੀ ਜੀ, ਸਾਰੇ ਰੰਗ ਰੈੱਡ, ਬਲਿਊ, ਵਾਈਟ, ਇਹ ਸਾਰੇ ਰੰਗ ਬਚਦੇ ਤੇ ਜੀ ਆਪਣੇ ਕੋਲ। ਆਪਾਂ ਨੇ ਸਿਰਫ ਦੋ ਗੋਲੇ ਹੋਰ ਉੱਨ ਦੇ ਲਿਆਂਦੇ ਆ ਜੀ, ਜਿਹੜੇ ਕਿ ਤੀਹ ਤੀਹ ਰੁਪਈਏ ਦੇ ਆਏ ਤੇ ਆਪਣੇ ਕੋਲ। ਤਿੰਨ ਪਲਾਈ ਦੀ ਉੱਨ ਤੀ ਜੀ, ਇਹ ਸੱਠ ਕੁ ਰੁਪਈਏ ਦੀ ਉੱਨ ਲੱਗੀ ਹੈ ਜੀ ਇਹਨੂੰ। ਬਾਕੀ ਆਪਾਂ ਨੇ ਇਹ ਬਚਦੀਆਂ ਉੱਨਾਂ ਨਾਲ ਤਿਆਰ ਕਰ ਲਿਆ ਜੀ। ਦੇਖੋ ਕਿੰਨਾ ਪਿਆਰਾ ਲੱਗਦਾ, ਗੋਲ ਗਲੇ ਦਾ ਇਹ ਸਵੈਟਰ ਹੈ ਜੀ। ਆਪਾਂ ਨੇ ਜਿਹੜਾ ਗੋਲ ਗਲਾ ਬਣਾਇਆ, ਉਹ ਵੀ ਆਪਾਂ ਨੇ ਬਾਰਡਰ ਦੇ ਵਿੱਚ ਡਿਜ਼ਾਈਨ ਪਾਇਆ ਜੀ। ਮੋਢਿਆਂ ਤੇ ਵੀ ਆਪਾਂ ਨੇ ਉਹੀ ਡਿਜ਼ਾਈਨ ਪਾਇਆ। ਪਿਛਲੀ ਸਾਈਡ ਵੀ ਆਪਣੀ ਪੂਰੀ ਉਸੇ ਤਰ੍ਹਾਂ ਹੀ। ਆਪਾਂ ਨੇ ਆਹ ਬਿਲਕੁਲ ਸਿੰਪਲ ਜਿਹਾ ਡਿਜ਼ਾਈਨ ਪਾ ਕੇ ਬਣਾ ਤਾ ਇਹਨੂੰ ਸਵੈਟਰ ਨੂੰ। ਵਿੱਚ ਆਪਾਂ ਨੇ ਉਲਟੀਆਂ ਉਲਟੀਆਂ ਸਲਾਈਆਂ ਪਾਈਆਂ। ਆਹ ਆਪਾਂ ਨੇ ਛੋਟਾ ਜਿਹਾ ਡਿਜ਼ਾਈਨ ਪਾ ਕੇ ਇਹਨੂੰ ਸਵੈਟਰ ਨੂੰ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਤਿਆਰ ਕਰ ਲਿਆ ਜੀ। ਤੁਸੀਂ ਵੀ ਇਸ ਤਰ੍ਹਾਂ ਜਿਹੜੀਆਂ ਤੁਹਾਡੇ ਕੋਲ ਬਚੀ ਹੋਈ ਉੱਨ ਹੁੰਦੀ ਹੈ ਜੀ, ਉਹਨਾਂ ਤੋਂ ਇਸ ਤਰ੍ਹਾਂ ਬਣਾ ਲਿਆ ਕਰੋ। ਨਾਲੇ ਥੋੜ੍ਹੇ ਜਿਹੇ ਫੈਂਸੀ ਬਣ ਜਾਂਦੇ ਆ ਅਤੇ ਨਾਲੇ ਆਪਣੀ ਉੱਨ ਕੰਮ ਆ ਜਾਂਦੀ ਹੈ। ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਹੀ ਇਹ। ਵਿੱਚ ਇਹਦੇ ਆਪਾਂ ਨੇ ਉਲਟੀਆਂ ਸਲਾਈਆਂ, ਸਿਰਫ ਆਪਾਂ ਨੇ ਆਹ ਡਿਜ਼ਾਈਨ ਪਾਇਆ ਹੋਇਆ। ਡਿਜ਼ਾਈਨ ਆਪਾਂ ਕੋਈ ਵੀ ਆਪਣੀ ਮਰਜ਼ੀ ਦਾ ਪਾ ਸਕਦੇ ਹਾਂ। ਜੇ ਤੁਸੀਂ ਇਹੀ ਪਾਉਣਾ ਚਾਹੁੰਦੇ ਹੋ ਤਾਂ ਮੈਂ ਇਹ ਵੀ ਡਿਜ਼ਾਈਨ ਤੁਹਾਨੂੰ ਦੱਸ ਦੂੰਗੀ ਜੀ। ਬਹੁਤ ਸੌਖੀ ਤਰ੍ਹਾਂ ਬਣਨ ਵਾਲਾ ਡਿਜ਼ਾਈਨ ਹੈ ਇਹ। ਬਾਰਡਰ ਵੀ ਇਹਦਾ ਦੇਖੋ, ਦੇਖਣ ਨੂੰ ਐਂ ਲੱਗਦਾ ਵੀ ਬਹੁਤ ਔਖਾ ਹੈ, ਪਰ ਬਹੁਤ ਸੌਖਾ ਹੈ। ਇਹ ਵੀ ਆਪਾਂ ਕਿਸੇ ਵੀਡੀਓ ਵਿੱਚ ਦੱਸੂਗੇ ਜੀ ਤੁਹਾਨੂੰ। ਸਿਹਤ ਖਰਾਬ ਰਹਿਣ ਕਰਕੇ ਥੋੜ੍ਹੀ ਜਿਹੀ ਵੀਡੀਓ ਮੇਰੇ ਤੋਂ ਘੱਟ ਬਣਾ ਹੁੰਦੀ ਹੈ, ਮਾਫ ਕਰਨਾ ਜੀ। ਦਿਲ ਤਾਂ ਕਹਿੰਦਾ ਜੀ ਤੁਹਾਨੂੰ ਛੋਟੇ ਛੋਟੇ ਡਿਜ਼ਾਈਨ, ਸੌਖੇ ਸੌਖੇ ਡਿਜ਼ਾਈਨ ਦੱਸਦੀ ਰਹਾਂ ਜੀ।
ਚਲੋ ਜੀ, ਬਣਾਇਓ ਤੁਸੀਂ ਆਹ ਡਿਜ਼ਾਈਨ, ਬਣਾ ਕੇ ਜ਼ਰੂਰ ਦੇਖਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਕੁਛ ਪੁੱਛਣਾ ਚਾਹੁੰਦੇ ਆ ਤਾਂ ਵੀ ਦੱਸਿਓ। ਮਿਲਦੇ ਹਾਂ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।